ਬਹੁਤ ਹੀ ਸੋਹਣੀ ਕਹਾਣੀ ਹੈ ਧੰਨ ਕੌਰ। ਸਵੇਰ ਦੀ ਰੋਟੀ ਖਾ ਕੇ ਜੱਸ ਨੂੰ ਸਕੂਲ ਤੋਰਿਆ ਤਾਂ ਧੰਨ ਕੌਰ ਇਕੱਲੀ ਬੈਠੀ ਸੋਚ ਰਹੀ ਸੀ। ਅੱਜ ਤੱਕ ਤਾਂ ਜੱਸ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਹੁਣ ਇੱਕਦਮ ਉਸ ਨੂੰ ਪਤਾ ਨਹੀਂ ਕੀ ਹੋ ਗਿਆ, ਸਕੂਲੋਂ ਆ ਕੇ ਪਿਆ ਹੀ ਰਹਿੰਦਾ ਹੈ, ਘਰ ਦਾ ਵੀ ਕੰਮ ਕਾਰ ਛੱਡ ਗਿਆ। ਫਿਰ ਉਹ ਸੋਚਦੀ-ਸੋਚਦੀ ਪੁਰਾਣੀਆਂ ਯਾਦਾਂ ਵਿੱਚ ਖੋ ਗਈ। ਉਸ ਨੂੰ ਯਾਦ ਆਇਆ, ਭਾਵੇਂ ਸ਼ਮਸ਼ੇਰ ਆਪਣੇ ਘਰੇ ਵੀ ਪੁੱਤ ਹੋ ਗਿਆ ਸੀ, ਪਰ ਉਸ ਨੇ ਜੱਸ ਦੇ ਪਿਆਰ ਵਿੱਚ ਰਤੀ ਜਿੰਨਾ ਵੀ ਫਰਕ ਨਹੀਂ ਸੀ ਆਉਣ ਦਿੱਤਾ। ਜੱਸ ਵੀ ਉਸ ਦਾ ਬਹੁਤ ਕਰਦਾ ਸੀ। ਸਾਰਾ ਦਿਨ ਸ਼ਮਸ਼ੇਰ ਚਾਚਾ, ਸ਼ਮਸ਼ੇਰ ਚਾਚਾ ਕਰਦਾ ਪਿੱਛੇ-ਪਿੱਛੇ ਘੁੰਮਦਾ ਰਹਿੰਦਾ ਸੀ। ਉਸ ਨੂੰ ਯਾਦ ਆਇਆ, ਇੱਕ ਦਿਨ ਬਹੁਤ ਗਰਮੀ ਸੀ, ਸ਼ਮਸ਼ੇਰ ਆ ਕੇ ਬੋਲਿਆ ਸੀ, ਭਾਬੀ ਮੈਂ ਜੱਸ ਨੂੰ ਨਾਲ ਲੈ ਖੇਤ ਨੂੰ ਲੈ ਚੱਲਿਆਂ, ਬਹੁਤ ਗਰਮੀ ਆ, ਮੋਟਰ ਛੱਡੀ ਹੋਈ ਆ, ਖੇਡ ਲਊ ਜਵਾਕ ਠੰਡੇ ਪਾਣੀ ਵਿੱਚ। ਅਜੇ ਧੰਨ ਕੌਰ ਨੇ ਤਾਂ ਹਾਂ ਨਾ ਵੀ ਨਹੀਂ ਸੀ ਕੀਤੀ, ਜੱਸ ਭੱਜ ਕੇ ਜਾ ਕੇ ਸ਼ਮਸ਼ੇਰ ਦੀ ਗੋਦੀ ਚੜ੍ਹ ਗਿਆ ਸੀ। ਚਲੋ ਚਾਚਾ ਜੀ ਚਲੋ। ਬਹੁਤ ਖੁਸ਼ ਸੀ ਜੱਸ, ਉਹ ਵੀ ਰੋਕ ਨਹੀਂ ਸਕੀ ਜੱਸ ਨੂੰ। ਪਾਣੀ ਕੋਲੋਂ ਭਾਵੇਂ ਡਰ ਲੱਗਦਾ ਸੀ ਧੰਨ ਕੌਰ ਨੂੰ, ਪਰ ਸ਼ਮਸ਼ੇਰ ਤੇ ਪੂਰਾ ਭਰੋਸਾ ਸੀ ਉਸ ਨੂੰ। ਇੱਕ ਦਿਨ ਸ਼ਮਸ਼ੇਰ ਸ਼ਹਿ ਸ਼ਹਿਰ ਗਿਆ ਤਾਂ ਆਪਣੇ ਪੁੱਤ ਲਈ ਜਿੰਨਾ ਸਮਾਨ ਲਿਆਇਆ, ਉਸ ਤੋਂ ਕਿਤੋਂ ਵੱਧ ਜੱਸ ਲਈ ਲੈ ਕੇ ਆਇਆ ਸੀ। ਹਰਦੀਪ ਤੋਂ ਚੋਰੀ-ਚੋਰੀ ਸਮਾਨ ਫੜਾ ਕੇ ਜਦੋਂ ਮੁੜਨ ਲੱਗਾ ਤਾਂ ਬੇਬੇ ਨੇ ਆਵਾਜ਼ ਮਾਰ ਲਈ ਸੀ, ਵੇ ਸ਼ਮਸ਼ੇਰ ਪੁੱਤ, ਉਰੇ ਆ, ਤੇਰਾ ਸਿਰ ਪਲੋਸ ਦੇਵਾਂ। ਪੁੱਤ, ਬਹੁਤ ਮਾਣ ਆ ਤੇਰੇ ਤੇ ਮੈਨੂੰ, ਵੇ ਤੂੰ ਹੈਗਾ ਨਾ ਮੈਂ ਸੌਖੀ ਮਰੂੰ। ਤੇਰੇ ਹੁੰਦਿਆਂ ਮੈਨੂੰ ਪੁੱਤ ਤੇਰੀ ਭਾਬੀ ਤੇ ਜੱਸ ਦਾ ਕੋਈ ਫਿਕਰ ਨਹੀਂ। ਮੈਨੂੰ ਪਤਾ ਹਰਦੀਪ ਭਾਵੇਂ ਕਿੰਨੀ ਕਪੱਤੀ ਐ, ਪਰ ਤੂੰ ਮੂੰਹ ਮੋੜਨ ਵਾਲਾ ਨਹੀਂ ਇਸ ਘਰ ਤੋਂ। ਲੈ ਬੀਬੀ, ਇਹ ਵੀ ਕੋਈ ਕਹਿਣ ਵਾਲੀ ਗੱਲ ਐ? ਮੇਰੇ ਵੱਡੇ ਵੀਰ ਦਾ ਘਰ ਐ, ਬਾਈ ਭਾਵੇਂ ਬੇਵਕਤ ਤੁਰ ਗਿਆ, ਪਰ ਜੱਸ ਦਾ ਚਾਚਾ ਅਜੇ ਜਿਉਂਦਾ ਵਾ। ਗੱਚ ਭਰ ਆਇਆ ਸੀ ਸ਼ਮਸ਼ੇਰ ਦਾ ਗੱਲ ਕਰਦਿਆਂ। ਵੱਡੇ ਵੀਰ ਨੇ ਜਿੰਨਾ ਪਿਆਰ ਮੈਨੂੰ ਕਰਿਆ ਸੀ, ਉਹ ਮੈਂ ਕਿਵੇਂ ਭੁੱਲ ਸਕਦਾਂ? ਉਸ ਦੇ ਹੁੰਦਿਆਂ ਤਾਂ ਦੁਨੀਆ ਨਹੀਂ ਸੀ ਪਤਾ ਕਿੱਥੇ ਵਸਦੀ ਐ। ਅੱਧੇ ਬੋਲ ਤੇ ਮੈਂ ਮੇਰੀ ਹਰ ਗੱਲ ਪੂਰੀ ਕਰ ਦਿੰਦਾ ਸੀ। ਮੂੰਹ ਭੱਜਿਆ ਭਿੱਜਿਆ ਗਿਆ ਸੀ ਹੰਝੂਆਂ ਨਾਲ ਸ਼ਮਸ਼ੇਰ ਦਾ। ਧੰਨ ਕੌਰ ਅੰਦਰੋਂ ਪਾਣੀ ਲੈ ਕੇ ਆਈ ਸੀ। ਲੈ ਵੀਰ, ਪਾਣੀ ਪੀ ਲੋ, ਰੋ ਨਾ ਵੀਰ, ਕਿਹਦਾ ਜੀਅ ਕਰਦਾ ਦੁਨੀਆ ਛੱਡ ਕੇ ਜਾਣ ਨੂੰ। ਉਹ ਤਾਂ ਲਿਖਾ ਕੇ ਹੀ ਇੰਨੀ ਲਿਆਇਆ ਸੀ।
ਉਸ ਦਿਨ ਸ਼ਾਮ ਨੂੰ ਪਿੰਡ ਤੋਂ ਮੁਹੰਮਦ ਰਫ਼ੀ ਵੀਰ ਆਇਆ ਸੀ। ਉਸ ਨੇ ਆ ਕੇ ਦੱਸਿਆ ਸੀ, ਧੰਨ ਕੌਰ, ਤਾਈ ਨੂੰ ਕੁਝ ਠੀਕ ਨਹੀਂ ਹੈ, ਸਵੇਰ ਦੀ ਕਹੀ ਜਾਂਦੀ ਸੀ ਧੰਨ ਕੌਰ ਨੂੰ ਲੈ ਆਓ, ਜੱਸ ਨੂੰ ਲੈ ਆਓ। ਮੈਂ ਨਾ ਭੈਣੇ ਤੈਨੂੰ ਲੈਣ ਆਇਆ। ਧੰਨ ਕੌਰ ਨੇ ਜਵਾਬ ਦਿੱਤਾ ਸੀ, ਰਫ਼ੀ ਵੀਰ, ਬੀਬੀ ਕਰਕੇ ਜਾਣਾ ਪੈਣਾ, ਪਰ ਚਾਚਾ ਜੀ ਤਾਂ ਉਹ ਵਿਹੜਾ ਦੇਖ ਕੇ ਨਾ ਦਿਲ ਦਹਿਲ ਜਾਂਦਾ। ਉਹ ਗੋਲੀ ਦਾ ਖੜਾਕ ਨਾ ਮੈਨੂੰ ਉੱਥੇ ਜਾ ਅੱਜ ਵੀ ਸੁਣਦਾ। ਸੱਸ ਨੇ ਧੰਨ ਕੌਰ ਨੂੰ ਜਾਣ ਲੱਗੀ ਨੂੰ ਕਿਹਾ ਸੀ, ਧੀਏ, ਜੇ ਤੇਰੀ ਬੀਬੀ ਠੀਕ ਨਾ ਹੋਈ ਤਾਂ ਚਾਰ ਦਿਨ ਰਹਿ ਆਈਂ ਪੁੱਤ, ਤੂੰ ਮੇਰੀ ਫਿਕਰ ਨਾ ਕਰੀਂ। ਕੁਝ ਦਿਨਾਂ ਬਾਅਦ ਧੰਨ ਕੌਰ ਦੀ ਮਾਂ ਵੀ ਸਦਾ ਲਈ ਅਲਵਿਦਾ ਕਹਿ ਗਈ। ਪੇਕਿਆਂ ਵਿੱਚ ਜੋ ਮੇਰ ਸੀ, ਉਹ ਵੀ ਖ਼ਤਮ ਹੋ ਗਈ ਸੀ। ਹਰਦੀਪ ਵੀ ਸ਼ਮਸ਼ੇਰ ਨਾਲ ਆ ਕੇ ਅਫ਼ਸੋਸ ਕਰਕੇ ਗਈ ਸੀ। ਜਦੋਂ ਦਾ ਹਰਦੀਪ ਦੇ ਜਵਾਕ ਹੋਇਆ ਸੀ, ਉਸ ਦਾ ਸੁਭਾਅ ਵਿੱਚ ਕਾਫ਼ੀ ਫ਼ਰਕ ਆ ਗਿਆ ਸੀ। ਹੁਣ ਅੱਗੇ ਜਿੰਨਾ ਕਲੇਸ਼ ਨਹੀਂ ਸੀ ਕਰਦੀ, ਪਰ ਆਪਣਾ ਬੱਚਾ ਸ਼ਮਸ਼ੇਰ ਤੋਂ ਸਿਵਾਏ ਕਿਸੇ ਨੂੰ ਚੁੱਕਣ ਨਹੀਂ ਸੀ ਦਿੰਦੀ। ਜੇ ਕਿਸੇ ਨੇ ਚੁੱਕ ਲੈਣਾ ਤਾਂ ਝੱਟ ਵਾਪਸ ਲੈਣਾ। ਸਭ ਨੂੰ ਪਤਾ ਸੀ ਉਸ ਦੇ ਸੁਭਾਅ ਦਾ, ਕੋਈ ਉਸ ਦਾ ਗੁੱਸਾ ਨਹੀਂ ਸੀ ਕਰਦਾ। ਸਮਾਂ ਬੀਤਦਾ ਗਿਆ। ਸ਼ਮਸ਼ੇਰ ਦੇ ਘਰ ਇੱਕ ਹੋਰ ਪੁੱਤ ਹੋ ਗਿਆ ਸੀ। ਜੱਸ ਵੀ ਵੱਡਾ ਹੋ ਗਿਆ ਸੀ। ਹੁਣ ਉਹ ਸਕੂਲ ਆਪੇ ਚਲਾ ਜਾਂਦਾ ਸੀ, ਹੱਟੀ ਤੋਂ ਸਮਾਨ ਵੀ ਲਿਆ ਦਿੰਦਾ ਸੀ। ਜਿਸ ਦਿਨ ਸ਼ਮਸ਼ੇਰ ਨੇ ਨਾ ਆਉਣਾ, ਉਸ ਦਿਨ ਉਹ ਸ਼ਮਸ਼ੇਰ ਵੱਲ ਚਲਾ ਜਾਂਦਾ ਸੀ। ਹਰਦੀਪ ਨੇ ਵੀ ਕਦੇ ਜੱਸ ਨੂੰ ਮਾੜਾ ਨਹੀਂ ਸੀ ਕਿਹਾ। ਉਹ ਜੇ ਉਸ ਨੂੰ ਪਿਆਰ ਨਹੀਂ ਸੀ ਕਰਦੀ ਤਾਂ ਉਸ ਤੋਂ ਨਫ਼ਰਤ ਵੀ ਨਹੀਂ ਸੀ ਕਰਦੀ। ਪਰ ਕਹਿੰਦੇ ਹੁੰਦੇ ਆ, ਬਾਰਿਸ਼ਾਂ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਹਰਦੀਪ ਨੇ ਕੋਠੇ ਤੇ ਕਣਕ ਸੁੱਕਣੀ ਪਾਈ ਹੋਈ ਸੀ। ਉਹ ਕਣਕ ਚੁੱਕਣ ਕੋਠੇ ਤੇ ਚੜ੍ਹੀ ਤਾਂ ਉਸ ਦੀ ਨਜ਼ਰ ਪਿਆ ਕਿ ਧੰਨ ਕੌਰ ਨੂੰ ਸ਼ਮਸ਼ੇਰ ਜੱਫੀ ਪਾਈ ਖੜ੍ਹਾ ਹੈ। ਧੰਨ ਕੌਰ ਉਸ ਦੇ ਮੂੰਹ ਤੇ ਹੱਥ ਫੇਰ ਰਹੀ ਹੈ। ਇਹ ਦੇਖ ਕੇ ਉਸ ਦੇ ਸੱਤੀ ਕੱਪੜੀ ਅੱਗ ਲੱਗ ਗਈ। ਉਹ ਦਿਲ ਵਿੱਚ ਅੱਗ ਦੀ ਲਾਟ ਲੈ ਥੱਲੇ ਉਤਰ ਆਈ ਤੇ ਸ਼ਮਸ਼ੇਰ ਦਾ ਇੰਤਜ਼ਾਰ ਕਰਨ ਲੱਗੀ। ਬਹੁਤ ਗੁੱਸੇ ਵਿੱਚ ਸੀ। ਉਹ ਬੈਠੀ ਬੋਲ ਰਹੀ ਸੀ, ਨਾ ਹੁਣ ਆਹੀ ਸਵਾਹ ਉੱਡਣੀ ਬਾਕੀ ਸੀ। ਮੈਂ ਵੀ ਕਹਾਂ ਇਹ ਸਾਰਾ ਦਿਨ ਉੱਧਰ ਹੀ ਕਿਉਂ ਵੜਿਆ ਰਹਿੰਦਾ। ਸ਼ੱਕ ਤਾਂ ਸੀ ਮੈਨੂੰ, ਅੱਜ ਤਾਂ ਸਭ ਦੇਖ ਲਿਆ। ਆਪਣੇ ਤੇ ਬੱਚਿਆਂ ਦੇ ਕੱਪੜੇ ਪਾ ਰਹੀ ਸੀ ਝੋਲੇ ਵਿੱਚ। ਜਦ ਨੂੰ ਸ਼ਮਸ਼ੇਰ ਆ ਗਿਆ, ਮੈਂ ਚੱਲੀ ਆਂ ਪੇਕੇ, ਤੂੰ ਰਹਿ ਆਪਣੀ ਭਾਬੀ ਨਾਲ। ਸ਼ਮਸ਼ੇਰ ਨੇ ਪੁੱਛਿਆ ਸੀ, ਉਹ ਹੁਣ ਉਹ ਹੁਣ ਕੀ ਹੋ ਗਿਆ? ਹਰਦੀਪ ਆਪੇ ਤੋਂ ਬਾਹਰ ਹੋ ਕੇ ਬੋਲੀ, ਅਜੇ ਪੁੱਛਦਾ ਕੀ ਹੋ ਗਿਆ? ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।